ਬੱਲੇ, ਨਮੋਲ ਵਾਲੇ ਹਰਮਨ ਦਾ ਵੀ ਕਹਿੰਦੇ ਧੰਨਵਾਦ ਆ, ਸਾਡੀ ਜ਼ਿੰਦਗੀ ਦਾ ਕਹਿੰਦੇ ਬੜਾ ਪਿਆਰਾ ਵੀਰ ਹੈ ਨਮੋਲ ਪਿੰਡ ਵਾਲਾ ਹਰਮਨ। ਗੱਲਾਂ ਬਾਤਾਂ।
Namol JuNcTION ਦੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਅਸੀਂ ਆਪਣੇ ਪਿੰਡ ਨਮੋਲ cricket ਕੱਪ, ਬਹੁਤ ਸੋਹਣਾ cricket ਕੱਪ ਹੋਇਆ, ਪਰ ਬਾਰਿਸ਼ ਹੋਣ ਕਰਕੇ ਜਿਹੜਾ ਮੈਚ ਨਹੀਂ ਹੋ ਸਕੇ। ਚਾਰ ਟੀਮਾਂ 'ਚ ਪ੍ਰਾਈਜ਼ ਨੂੰ ਡਿਵਾਈਡ ਕਰ ਦਿੱਤਾ ਗਿਆ। ਸਾਰੀ ਵੀਡੀਓ ਐਂਡ ਤੱਕ ਦੇਖੋ। ਪ੍ਰੀਤ ਕਮੈਂਟੇਟਰ, ਆਪਣਾ ਭਰਾ, ਕਮੈਂਟਰੀ ਕਰ ਰਿਹਾ ਹੈਗਾ। ਨਮੋਲ cricket ਕੱਪ।
ਪਿਆਰਾ ਵੀਰ ਹੈ ਨਮੋਲ ਪਿੰਡ ਵਾਲਾ ਹਰਮਨ। ਗੱਲਾਂ ਬਾਤਾਂ ਲੁਧਿਆਣੇ ਦੇ ਵਿੱਚ ਕਹਿੰਦੇ ਚੱਲਦੀਆਂ, ਕਦੇ ਚੰਡੀਗੜ੍ਹ ਦੇ ਵਿੱਚ ਚਰਚੇ ਹੁੰਦੇ ਐ। ਹਰਮਨ ਕਹਿੰਦੇ ਨਮੋਲ ਵਾਲਾ, ਇਹ ਭਰਾ ਦਾ ਵੀ ਕਹਿੰਦੇ ਗਹਿ ਗੱਡਵਾਂ ਧੰਨਵਾਦ। ਸਲੀਮ ਦੇ ਨਾਲ ਬੜਾ ਪਿਆਰ ਹੈ, ਯਾਰੀ ਹੈ, ਫਕਰ ਹੈ, ਮਾਣ ਹੈ, ਪ੍ਰਾਊਡ ਹੈ। ਪਰ ਸਾਹਮਣੇ ਦੇਖਦੇ ਆ ਹੈਰੀ ਕਹਿੰਦੇ ਤਿਆਰ ਬਰ। ਬੱਲੇ ਬੱਲੇ, ਕਦੇ ਤਾਂ ਸੰਭਾਲੇ ਸਾਥੋਂ ਜਾਂਦੇ ਨੋਟ ਨਾ, ਕਦੇ ਕੱਖੋਂ ਹੌਲੇ ਨਾ ਕਮਾਈਆਂ ਰਹਿੰਦੀਆਂ। ਵੀ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਮਿੱਤਰੋ ਚੜ੍ਹਾਈਆਂ ਰਹਿੰਦੀਆਂ। ਵੀ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਸੱਜਣੋ ਚੜ੍ਹਾਈਆਂ ਰਹਿੰਦੀਆਂ। ਨੀਲੋ ਵਾਲੀਏ ਪਹਿਲਾਂ ਬਾਲ ਕਰਨਗੇ ਅਗਲੇ ਮੈਚ ਦੇ ਵਿੱਚ। ਨੀਲੋ ਵਾਲੀਏ ਮੁੰਡੇ ਪਹਿਲਾਂ ਕਹਿੰਦੇ ਫੀਲਡਿੰਗ ਕਰਨਗੇ। ਸ਼ੁਰੂਆਤ ਮੁੰਡਾ ਕਹਿੰਦੇ ਕਾਲੂ ਹੈ ਭਰੂਰ ਵਾਲਾ, ਬਾਲ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਸਾਹਮਣੇ ਕਹਿੰਦੇ ਮੁੰਨਾ ਤਿਆਰ ਹੈ। ਸੁੱਖੀ ਦਾ ਵੀ ਕਹਿੰਦੇ ਧੰਨਵਾਦ ਹੈ। ਜੱਗੇ ਹੋਣੀ ਕਹਿੰਦੇ ਤਕੜੀ cricket ਖੇਡਦੇ ਆ ਮੇਰੇ ਵੀਰ ਇਸੇ ਨਗਰ ਦੇ ਲਈ। ਲਵਲੀ ਹੋਣੀ, ਹੈਪੀ ਹੋਣੀ, ਸਾਰੇ ਭਰਾ ਨੇ ਸਾਡੇ। ਅੱਜ ਲਵਲੀ ਵਿਸ਼ੇਸ਼ ਤੌਰ ਤੇ ਭਰਾ ਜਿਹੜਾ ਪੁੱਜਾ ਹੋਇਆ ਹੈ। ਪਰ ਸਾਹਮਣੇ ਦੇਖਦੇ ਆ, ਬਾਲ ਪੈਂਦੀ ਹੈ, ਮੁੰਡਾ ਕਾਲੂ ਹੈ, ਸਾਹਮਣੇ ਕਹਿੰਦੇ ਮੁੰਨਾ ਹੈ, ਤਿਆਰ ਬਰ ਤਿਆਰ। ਏ ਬੱਲੇ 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 ਬੱਲੇ। 2 ਰਨ ਦੇ ਜਿਹੜੇ ਵਾਧੇ ਹੋ ਚੁੱਕੇ ਐ। ਭੱਜ ਕੇ ਕਹਿੰਦੇ 2 ਰਨ ਦੇ ਵਾਧੇ ਮੁੰਡੇ ਨੇ ਕਹਿੰਦੇ ਪੂਰੇ ਕੀਤੇ ਆ ਮੇਰੇ ਵੀਰੋ। ਗੱਲਾਂ ਬਾਤਾਂ ਕਹਿੰਦੇ ਐਨ ਟਿਕਾਣੇ ਲੱਗੀਆਂ ਹੋਈਆਂ। ਸਿਰੇ ਸਿਰੇ ਦੇ ਮੈਚ ਅੱਜ ਸ਼ਾਮਾਂ ਤੱਕ ਹੋਣੇ ਐ। ਪਹਿਲਾ ਰਾਉਂਡ ਕਹਿੰਦੇ 4-4 ਓਵਰ ਦਾ ਖੇਡਿਆ ਜਾਣਾ ਮੇਰੇ ਮਿੱਤਰੋ, ਇਹ ਆਪਾਂ ਨੋਟ ਕਰੀਏ। ਪਹਿਲਾ ਰਾਉਂਡ ਜਿਹੜਾ 4-4 ਓਵਰ ਦਾ ਖੇਡਿਆ ਜਾਣਾ ਹੈ। ਜਿਹੜੇ ਇੱਕ ਆਹ ਝੰਡੇ ਲੱਗੇ ਵੀਰੇ, ਇੱਕ ਇੱਧਰ ਆ ਸਪੀਕਰ ਕੋਲੇ ਝੰਡਾ ਜਿਹੜਾ ਖਾਲਸੇ ਵਾਲਾ ਝੰਡਾ, ਇੱਕ ਉਹ ਸਾਹਮਣੇ ਚਿੱਟੇ ਰੰਗ ਦਾ ਝੰਡਾ ਲੱਗਿਆ, ਇਹਦੇ ਅੰਦਰ ਜੇ ਬਾਲ ਜਾਂਦੀ ਹੈ 2 ਰਨ ਹੈ। ਸਾਈਡਾਂ ਤੇ ਚੌਕਾ ਛੱਕਾ, ਇਹ ਨੋਟ ਕਰੀਏ। ਬੱਲੇ ਬੱਲੇ ਬੱਲੇ, ਏ ਭਰੂਰ ਵਾਲਿਆ, ਕੈਚ ਫੜਨੇ ਪੈਣੇ ਆ, ਕੈਚ ਫੜਨੇ ਪੈਣੇ ਆ। 1 ਰਨ ਦੇ ਵਾਧੇ। ਕਹਿੰਦੇ ਧੂਰੀ ਵਾਲਾ ਰਿੰਕੂ ਹੈ, ਪਰ ਸਾਹਮਣੇ ਹੈਰੀ ਹੈ। ਬੱਲੇ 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 ਬੱਲੇ। ਐਨ ਕਹਿੰਦੇ ਸਿੰਗਲ ਰਨ ਦੇ ਵਾਧੇ, 1 ਰਨ ਦੇ ਵਾਧੇ ਕਹਿੰਦੇ ਮੁੰਡੇ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ। ਟਾਸ ਹੋ ਗਿਆ ਜੀ, ਦੱਸੀਏ ਕਿਹੜੀ ਟੀਮ ਨੇ ਟਾਸ ਵਿਨ ਕੀਤਾ ਹੈ? ਤੇ ਮੁੰਨਾ ਤਿਆਰ ਹੈ। ਇਹ ਵਾਈਡ ਬਾਲ ਦੇ ਫੈਸਲੇ ਹੋ ਗਏ ਹੈ। ਵਾਈਡ ਬਾਲ ਹੋ ਗਈ, ਇੱਕ ਵਾਧੂ ਰਨ ਜਿਹੜਾ ਸਕੋਰ ਬੋਰਡ ਦੇ ਵਿੱਚ ਜਾ ਜੁੜਿਆ ਵੀ ਪ੍ਰਿੰਸ। ਟੋਟਲ ਥੋੜਾ ਜਿਹਾ ਛੋਟਾ ਹੈ ਤੇ ਬਾਲਾਂ ਕਹਿੰਦੇ ਟੌਪ ਦੀਆਂ ਪਾਉਣੀਆਂ ਪੈਣੀਆਂ, ਫੇਰ ਕਹਿੰਦੇ ਗੱਲ ਬਣਦੀ ਹੈ, ਨਹੀਂ ਤੇ ਕਹਿੰਦੇ ਘਰੇ ਜਾਣਾ ਬੜਾ ਔਖਾ ਹੋ ਜਾਣਾ ਹੈ। ਪਰ ਸਾਹਮਣੇ ਵੇਖਦੇ ਆ, ਬਾਲ ਪੈਂਦੀ ਹੈ, ਮੁੰਨਾ ਤਿਆਰ ਬਰ ਤਿਆਰ ਹੈ। ਓਵਰ ਸਮਾਪਤ। ਦੱਸੀਏ ਜੀ ਇੱਕ ਓਵਰ।
ਇੱਕ ਓਵਰ ਦੀ ਸਮਾਪਤੀ ਤੇ 3 ਰਨ ਬਣੇ ਐ। ਇੱਕ ਓਵਰ ਦੀ ਸਮਾਪਤੀ ਤੇ 3 ਰਨ ਬਣੇ ਐ। 18 ਬਾਲਾਂ ਦੇ। ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਤੂੰ ਮੇਲੀ ਬਣ ਕੇ ਵੇਖ ਮੇਲੀਆ, ਮੇਲਾ ਯਾਰਾਂ ਦਾ। ਤੂੰ ਮੇਲੀ ਬਣ ਕੇ ਵੇਖ ਮੇਲੀਆ, ਮੇਲਾ ਯਾਰਾਂ ਦਾ। ਮੇਲੇ ਦੇ ਵਿੱਚ ਤਿੰਨ ਕੰਮ ਪੱਕੇ, ਧੁੱਪ ਧੂੜ ਤੇ ਧੱਕੇ। ਕਿ ਮੇਲੇ ਦੇ ਵਿੱਚ ਤਿੰਨ ਕੰਮ ਪੱਕੇ, ਧੁੱਪ ਧੂੜ ਤੇ ਧੱਕੇ। ਅੱਜ ਧੁੱਪ ਤੇ ਨਹੀਂ ਖੁੱਲ੍ਹੀ ਤੇ ਕਹਿੰਦੇ ਮੌਸਮ ਵਧੀਆ ਮੇਰੇ ਵੀਰੋ।
ਬਾਈ, ਅਗਲੇ ਮੈਚ ਦੀਆਂ ਟੀਮਾਂ ਟਾਸ ਲਈ ਆ ਜਾਓ, ਨੀਲੋਵਾਲ ਤੇ ਸ਼ਾਹਪੁਰ।
ਸ਼ਾਹਪੁਰ ਤੇ ਨੀਲੋਵਾਲ ਦਾ ਜਿਹੜਾ ਟਾਸ ਕਰਵਾ ਦਈਏ। ਨੀਲੋਵਾਲੀਏ ਜਿਹੜੇ ਥੋੜ੍ਹੇ ਲੇਟ ਹੋਏ ਫਿਰਦੇ ਐ, ਪਰ ਸਾਹਮਣੇ ਵੇਖਦੇ ਐ, ਬਾਲ ਪੈ ਗਈ ਤੇ ਖੇਡਿਆ ਹੋਇਆ ਸ਼ਾਟ। ਬੱਲੇ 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 ਬੱਲੇ, ਵਾਹ ਓਏ ਸੋਹਣਿਆ, ਵਾਹ ਓਏ ਸੋਹਣਿਆ। ਮਹਿਲਾਂ ਵਾਲਾ ਐਨ ਚੋਟੀ ਚੋਟੀ ਦੇ ਖਰੀਦਣਾ ਤੇ ਭਰਾ ਦੇ ਨਾਲ ਸੰਪਰਕ ਬਣਾ ਲਈਏ। ਪਰ ਸਾਹਮਣੇ ਦੇਖਦੇ ਆ ਮੁੰਡਾ ਹੈਰੀ ਤਿਆਰ ਹੈ। ਬੱਲੇ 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 ਬੱਲੇ, ਵਾਹ ਓਏ ਪ੍ਰਿੰਸ, ਐਨ ਚੋਟੀ ਦੀ ਬਾਲ ਪਾਈ ਹੈ, ਐਨ ਸਿਰੇ ਦੀ ਬਾਲ ਕਹਿੰਦੇ ਪਾਈ ਹੈ। ਪੈਣਗੀਆਂ ਬਾਲਾਂ ਤੇ ਵੇਖੂ ਸਾਰਾ ਜੱਗ ਵੀ, ਮਾਰ ਮਾਰ ਚੌਕੇ ਛੱਕੇ ਭੈੜੇ ਕੱਢਣਗੇ ਅੱਗ ਵੀ। ਕੌਣ ਕਿੰਨੇ ਗੀਤਾਂ ਦੇ ਵਿੱਚ ਕਹਿੰਦੇ ਗੱਲਾਂ ਚੱਲੀਆਂ ਨੇ ਮੇਰੇ ਮਿੱਤਰੋ। ਇੱਧਰ ਬਾਲ ਪੈਂਦੀ ਹੈ ਤੇ ਦੇਖਾਂਗੇ। ਓਵਰ ਜਿਹੜਾ ਲਗਭਗ ਸਮਾਪਤ ਹੈ, ਪਹਿਲੀ ਗੇਮ, ਪਹਿਲਾ ਐਪੀਸੋਡ ਸਮਾਪਤ ਹੈ। ਲੈ ਵੀ ਦੱਸੀਂ ਵੀ ਕਿੰਨੀਆਂ ਲਕੀਰਾਂ ਵੱਜੀਆਂ, ਟਾਰਗੇਟ ਕਿੰਨਿਆਂ ਦਾ ਹੈ?
4 ਓਵਰਾਂ ਦੀ ਸਮਾਪਤੀ ਤੇ 24 ਰਨ ਬਣੇ ਨੇ ਜੀ, 25 ਦਾ ਟਾਰਗੇਟ ਹੈ।
25 ਦਾ ਟਾਰਗੇਟ ਹੈ ਤੇ ਕਹਿੰਦੇ 24 ਬਣੇ ਐ। 25 ਦਾ ਜਿਹੜਾ ਟਾਰਗੇਟ ਹੈ, 24 ਰਨ ਜਿਹੜੇ ਬਣੇ ਐ।
ਅੰਪਾਇਰ ਜੀ।
ਦਾ ਘੋਲ ਹੋਵੇ, ਵਿੱਚ ਵੱਜਦੇ ਢੋਲ ਪੰਜਾਬੀਆਂ ਦੇ, ਅੱਜ ਢੋਲ ਵੱਜਣੇ ਐ, ਅੱਜ ਤੇ ਕਹਿੰਦੇ ਭੰਗੜੇ ਪੈਣੇ ਐ। ਨਮੋਲ ਪਿੰਡ ਦਾ ਮੇਲਾ ਖੇਡਿਆ ਜਾ ਰਿਹਾ ਹੈ, ਇੱਕ ਦਿਨ ਦਾ ਮੇਲਾ ਹੈ ਤੇ ਕਿਹੜੀਆਂ ਭਾਗਾਂ ਵਾਲੀਆਂ ਟੀਮਾਂ ਹੋਣਗੀਆਂ ਜਿਨ੍ਹਾਂ ਨੇ ਅੱਜ ਬੱਲੇ ਬੱਲੇ ਕਰਵਾਉਣੀ ਹੈ। ਅਗਲਾ ਮੈਚ ਇੱਕ ਪਾਸੇ ਨੀਲੋਵਾਲ ਤੇ ਨਾਲ ਸ਼ਾਹਪੁਰ ਦੀ ਟੀਮ ਆਉਣੀ ਹੈ। ਚੀਮਿਆਂ ਦੇ ਲਾਗੇ, ਸ਼ੇਰੋਂ ਦੇ ਲਾਗੇ ਸ਼ਾਹਪੁਰ ਕਲਾਂ ਪਿੰਡ ਹੈ। ਬਾਕੀ ਕਹਿੰਦੇ ਵੱਡਾ ਮੇਲਾ ਹਰ ਸਾਲ ਹੁੰਦਾ ਹੈ, ਪਰ ਸਾਹਮਣੇ ਅਪੀਲਾਂ ਤੇ ਦਲੀਲਾਂ ਹੋਈਆਂ ਹੈ, ਪਰ ਅੰਪਾਇਰ ਦੇ ਫੈਸਲੇ ਜਿਹੜੇ ਮੰਨਣ ਯੋਗ ਹੋਣਗੇ। ਆਪਣੀ ਜਿਹੜੀ ਗੱਲ ਹੁੰਦੀ ਹੈ ਮੇਰੇ ਵੀਰੋ, ਹਮੀਦੀ ਵਾਲਾ ਗੁਰਤੇਜ ਹੈ, ਲੰਮੇ ਸਮੇਂ ਬਾਅਦ ਜਿਹੜੇ ਮੇਰੇ ਵੀਰੋ ਦਰਸ਼ਨ ਹੋਏ ਆ, ਵੀ ਮੁਬਾਰਕਬਾਦ ਹੈ ਹਮੀਦੀ ਵਾਲੇ ਹੈ। ਗੱਲਾਂ ਬਾਤਾਂ ਟਿਕਾਣੇ ਤੇ ਹੁਣ ਤੇ ਗੱਲਾਂ HD ਤੇ ਆ ਕੇ ਖੜ੍ਹ ਗਈ ਹੈ, ਪਰ ਲਾਸਟ ਓਵਰ ਦੀ ਸ਼ੁਰੂਆਤ ਹੈ। ਮੁੰਡਾ ਹਰਚੰਦਪੁਰੀਆ ਕਹਿੰਦੇ ਮੁੰਨਾ ਪੁੱਜ ਗਿਆ ਹੈ। ਅੱਜ ਭਿੰਡਰਾਂਵਾਲੇ ਨੇ ਕਹਿੰਦੇ ਆਹ ਖਿਡਾਰੀ ਤੇ ਮਾਣ ਕੀਤਾ ਹੈ, ਆਹ ਖਿਡਾਰੀ ਨੂੰ ਕਹਿੰਦੇ ਮੇਰੇ ਵੀਰੋ ਐਨ ਇਨਵਾਈਟ ਕੀਤਾ ਵੀ ਅੱਜ ਸਾਡੀ ਟੀਮ ਦੇ ਲਈ ਬੱਲੇ ਬੱਲੇ ਕਰਵਾਉਣੀ ਹੈ। ਮੁੰਨਾ ਹਰਚੰਦਪੁਰੀਆ ਕਹਿੰਦੇ ਬਾਲ ਪਾਉਣ ਦੇ ਲਈ।